ਜੀ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਅਸੀਂ ਸਮੇਂ-ਸਮੇਂ ਤੇ ਸੁਬੰਦ ਜਿਹੜਾ ਭਾ ਗਿਆ ਉਹਨਾਂ ਨੂੰ ਦੇਖ ਕੇ ਭੇਜਦੇ ਹਾਂ ਕਿ ਇਹਨਾਂ ਨੂੰ ਜੜਾਵਾ ਤੁਸੀਂ ਮਤਲਬ ਕੈਚ ਕਰਕੇ ਤੇ ਗਊਸ਼ਾਲਾ 'ਚ ਪਚਾਓ ਜਨਾਂ ਲੋਕਾਂ ਨੂੰ ਕੰਮ ਕੀਤਾ ਵੀ ਜਾਂਦਾ ਵਾ ਪਰ ਫਿਰ ਵੀ ਸ਼ਹਿਰ ਦੇ ਵਿੱਚ ਕਈ ਜਗ੍ਹਾ ਦੇਖਦੇ ਅਸੀਂ ਪਸ਼ੂ ਜਿਹੜੇ ਆ ਅਵਾਰਾ ਜਿਹੜੇ ਘੁੰਮਦੇ ਆ ਤੇ ਉਸ ਬੰਦੀ ਅਸੀਂ ਆਪਣੇ ਮਲਾਜ਼ਮਾਂ ਨੂੰ ਵੀ ਅਵੇਅਰ ਕੀਤਾ ਆਵਾ ਜਿੱਥੇ ਕਿਤੇ ਹੁੰਦੇ ਆ ਥੋੜਾ ਉਹਨਾਂ ਨੂੰ ਸੈਨ ਸ਼ੂਟੇ ਕਰਾ ਦਿੰਦੇ ਜਿਸ ਤਰ੍ਹਾਂ ਵੀ ਹੋ ਸਕਦਾ ਜਾਂ ਡੰਡੇ ਦਾ ਡਰ ਦੇ ਕੇ ਜਾਂ ਜਿਸ ਤਰ੍ਹਾਂ ਵੀ ਲੱਗਦਾ ਕਿ ਇਹਦੇ ਨਾਲ ਵੱਡੇ ਹੱਥ ਸੇ ਕਈ ਵਾਪਰੇ ਨੇ ਪੰਜਾਬ ਵਿੱਚ ਬਿਲਕੁਲ ਵਾਪਰੇ ਆ ਜੀ ਪੰਜਾਬ ਵਿੱਚ ਸੋਸ਼ਲ ਮੀਡੀਆ ਤੇ ਵੀ ਕਈ ਵਾਰੀ ਅਸੀਂ ਦੇਖਦੇ ਆ ਤੇ ਮਾਰੀ ਗੱਲ ਆ ਪਰ ਮੈਂ ਥੋੜਾ ਜਿਹਾ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਬਰਾਈਆ ਅਵੇਅਰ ਕਰੂੰਗਾ ਕਿ ਜਗਾ ਜਗਾ ਜਿੱਦਾਂ ਪਸ਼ੂ ਉਤਰੇ ਫਿਰਦੇ ਆ ਆਪਾਂ ਇਹਨਾਂ ਨੂੰ ਜਿਹੜਾ ਕੋਈ ਸੇਵਾ ਕਰਨੀ ਆ ਚਲੋ ਪੱਠੇ ਪਾਉਣੇ ਆ ਜਾਂ ਚਾਰਾ ਪਾਉਣਾ ਕਿਸੇ ਵੀ ਕਿਸਮ ਦਾ ਚੌਕਰ ਵਗੈਰਾ ਉਹ ਗਊਸ਼ਾਲਾ ਵਿੱਚ ਅਗਰ ਪਾਇਆ ਜਾਵੇ ਤੇ ਬਹੁਤ ਬਿਹਤਰ ਹੋਊਗਾ ਆਪਣੇ ਆਪ ਵੀ ਇਹਨਾਂ ਪਸ਼ੂਆਂ ਦੀ ਫਿਰ ਉੱਥੇ ਰਹਿਣ ਬਸੇਰਾ ਹੋ ਜਾਣਾ ਲੱਗਦਾ ਕਿ ਜਿੱਦਾਂ ਦਰਬਾਰ ਸਾਹਿਬ ਦੇ ਜਿਹੜੇ ਵੀਡੀਓ ਵਾਇਰਲ ਹੋਰੀਏ ਤੇ ਆਲੇ ਦੁਆਲੇ ਕਾਫੀ ਸੰਗਤ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹ ਔਰ ਹੁਣ ਹੌਲੀ ਹੌਲੀ ਆ ਜੀ ਪ੍ਰਸ਼ਾਸਨ ਨੂੰ ਹੀ ਫੇਰ ਦੁਬਾਰਾ ਵੀ ਲਿਖ ਕੇ ਭੇਜਿਆ ਵਾ ਕਾਰਵਾਈ ਵਾਸਤੇ ਉਹ ਜਲਦੀ ਕਹਿੰਦੇ ਇੱਧਰ ਅਸੀਂ ਆ ਰਿਹਾ ਸ਼ਾਇਦ ਅੱਜ ਆ ਜਣ ਉਹ ਕਾਡੇ ਨੂੰ ਮੀਟਿੰਗਾਂ ਕੀਤੀ ਜਾਣਗੀਆਂ ਉਹਦੇ ਨਾਲ ਅਸੀਂ ਆਲਰੇਡੀ ਪਹਿਲਾਂ ਮੀਟਿੰਗਾਂ ਕੀਤੀਆਂ ਜੀ ਗਊਸ਼ਾਲਾ ਦੇ ਅਧਿਕਾਰੀਆਂ ਨਾਲ ਵੀ ਮੀਟਿੰਗਾਂ ਕੀਤੀਆਂ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਸਮੇਂ-ਸਮੇਂ ਤੇ ਅਪਡੇਟ ਕਰਦੇ ਰਹਿੰਦੇ ਆ ਤੇ ਜਿਹੜਾ ਪ੍ਰਸ਼ਾਸਨ ਆਪਣਾ ਕਾਰਪੋਰੇਸ਼ਨ ਡਿਪਾਰਟਮੈਂਟ ਆ ਉਹਦੇ ਨਾਲ ਵੀ ਸਾਡੇ ਮੈਮ ਐਸਪੀ ਸਾਹਿਬ ਜਾ ਕੇ ਸਮੇਂ-ਸਮੇਂ ਤੇ ਉਹਨਾਂ ਨੂੰ ਦੱਸਦੇ ਇਸ ਬਾਰੇ